ਬੇਟਾ, ਜੁਆਇਨ ਕਰੋ, ਕਲਾਸ ਸ਼ੁਰੂ ਕਰੀਏ। ਸਾਰੇ ਬੱਚੇ ਜੁਆਇਨ ਕਰੋ ਬੇਟਾ। ਤਾਂ ਆਪਣੀ ਅੱਜ ਦੀ ਕਲਾਸ ਹੈ ਜਿਹੜੀ, ਇਹ 10ਵੀਂ ਜਮਾਤ ਦੀ ਪਾਤਰ ਚਿਤਰਨ, ਉਹਦੇ ਬਾਰੇ ਕਲਾਸ ਹੈ। ਤਾਂ ਆਪਾਂ ਇਕਾਂਗੀਆਂ ਵੰਨਗੀ ਕਿਤਾਬ ਦੀਆਂ ਪੜ੍ਹੀਆਂ ਹੋਈਆਂ ਨੇ। ਇਸ ਤੋਂ ਇਲਾਵਾ ਆਪਾਂ ਨਾਵਲ ਹੈ ਜਿਹੜਾ ਉਹ ਪੜ੍ਹਿਆ ਹੋਇਆ। ਤਾਂ ਇਹਨਾਂ ਦੋਨਾਂ ਦੇ ਵਿੱਚ ਆਪਾਂ ਨੂੰ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਇੱਕ ਪ੍ਰਸ਼ਨ, ਉਹ ਹੈ ਪਾਤਰ ਚਿਤਰਨ ਵਾਲਾ। ਇਹ ਵੰਨਗੀ ਕਿਤਾਬ ਦੇ ਵਿੱਚ ਇਕਾਂਗੀਆਂ ਦਾ ਤੇ ਨਾਵਲ ਦੇ ਪਾਤਰ 5-5 ਨੰਬਰਾਂ ਦੇ ਪ੍ਰਸ਼ਨ ਹੁੰਦੇ ਆ। ਮਤਲਬ ਜੇ ਆਪਾਂ ਪਾਤਰ ਚਿਤਰਨ ਵਾਲਾ ਪ੍ਰਸ਼ਨ ਧਿਆਨ ਨਾਲ ਕਰ ਲਈਏ ਹੱਲ, ਤਾਂ ਸਾਨੂੰ 10 ਨੰਬਰ ਹੈ ਜਿਹੜੇ ਉਹ ਬਹੁਤ ਸੌਖੇ ਮਿਲ ਸਕਦੇ ਆ। ਤਾਂ ਇਹ ਅਸੀਂ ਕਿਵੇਂ ਹੱਲ ਕਰਨਾ, ਉਹਦੇ ਬਾਰੇ ਹੀ ਅੱਜ ਅਸੀਂ ਗੱਲ ਕਰਾਂਗੇ। ਉਂਝ ਤਾਂ ਮੈਂ ਕਲਾਸ ਦੇ ਵਿੱਚ ਇਹ ਸਾਰੇ ਪਾਤਰ ਹੈ ਜਿਹੜੇ ਉਹ ਤੁਹਾਨੂੰ ਡਿਕਟੇਟ ਕਰਵਾਏ ਹੋਏ ਹੈ, ਬੋਲ ਕੇ ਲਿਖਾਏ ਹੋਏ ਹੈ, ਸਮਝਾਏ ਹੋਏ ਹੈ। ਪਰ ਕਈ ਵਾਰ ਬੱਚੇ ਆ ਜਿਹੜੇ ਤੁਸੀਂ ਐਬਸੈਂਟ ਹੋ ਜਾਂਦੇ ਹੋ ਕਲਾਸ ਦੇ ਵਿੱਚੋਂ, ਜਾਂ ਕੋਈ ਬੱਚਾ ਪਿੱਛੇ ਰਹਿ ਜਾਂਦਾ ਹੈ, ਜਾਂ ਉਹਨੂੰ ਚੰਗੀ ਤਰ੍ਹਾਂ ਸਮਝ ਨਹੀਂ ਆਉਂਦਾ, ਖਾਸ ਕਰਕੇ ਜਿਹੜੇ ਬੱਚਿਆਂ ਨੂੰ ਇਹ ਕੁਐਸਚਨ ਮੁਸ਼ਕਲ ਲੱਗਦਾ, ਤਾਂ ਉਹਨਾਂ ਦੇ ਲਈ ਕੁਛ ਕੁ ਪੁਆਇੰਟਸ ਨੇ ਜਿਹੜੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਪੇਪਰ ਦੇ ਵਿੱਚ ਕਿਵੇਂ ਕਰ ਸਕਦੇ ਹੋ। ਤਾਂ ਬੇਸ਼ੱਕ ਇਕਾਂਗੀ ਦਾ ਹੋਵੇ ਪਾਤਰ ਜਾਂ ਨਾਵਲ ਦਾ ਪਾਤਰ ਹੋਵੇ, ਸਭ ਤੋਂ ਪਹਿਲਾ ਜਿਹੜਾ ਉਹਦਾ ਹੈਡਿੰਗ ਹੈ ਉਹ ਅਸੀਂ ਜਾਣ ਪਛਾਣ ਦੇ ਨਾਲ ਹੀ ਸਟਾਰਟ ਕਰਨਾ।
ਜੇ ਇਕਾਂਗੀ ਦਾ ਪਾਤਰ ਹੈ ਤਾਂ ਅਸੀਂ ਇਸ ਤਰ੍ਹਾਂ ਨਾਲ ਸਟਾਰਟ ਕਰਾਂਗੇ ਕਿ ਇਹ ਪਾਤਰ ਸਾਡੀ ਜੋ ਵੀ ਇਕਾਂਗੀ ਹੈ, ਉਹਦਾ ਮਹੱਤਵਪੂਰਨ ਪਾਤਰ ਹੈ। ਤੇ ਜੇ ਅਸੀਂ ਨਾਵਲ ਦਾ ਲਿਆ ਤਾਂ ਫਿਰ ਵੀ ਇਕਾਂਗੀ ਦਾ ਜਾਂ ਨਾਵਲ ਦਾ ਅਸੀਂ ਨਾਮ ਦੱਸਣਾ ਕਿ ਉਹਦਾ ਮਹੱਤਵਪੂਰਨ ਪਾਤਰ ਹੈ। ਇਕਾਂਗੀ ਦੀ ਜਾਂ ਨਾਵਲ ਦੀ ਸਾਰੀ ਕਹਾਣੀ ਹੈ ਜਿਹੜੀ, ਉਹ ਉਸ ਦੇ ਦੁਆਲੇ ਘੁੰਮਦੀ ਹੈ। ਤਾਂ ਇਸ ਤਰ੍ਹਾਂ ਨਾਲ ਪਹਿਲਾ ਜਿਹੜਾ ਸਾਡਾ ਪੁਆਇੰਟ ਹੈ, ਉਹ ਬਹੁਤ ਸੌਖਾ ਹੈ, ਹਰ ਇੱਕ ਬੱਚੇ ਨੇ ਹੱਲ ਕਰਨਾ ਹੈ। ਪਹਿਲਾ ਜਿਹੜਾ ਪੁਆਇੰਟ ਹੈ, ਜਾਣ ਪਛਾਣ ਹੀ ਸਾਡੀ ਹੋਊਗੀ ਨਾਵਲ ਦੇ ਪਾਤਰਾਂ ਦੀ ਵੀ ਤੇ ਇਕਾਂਗੀ ਦੇ ਪਾਤਰਾਂ ਦੀ ਵੀ। ਉਸ ਤੋਂ ਬਾਅਦ ਜੇ ਕਿਸੇ ਬੱਚੇ ਨੂੰ ਇਹ ਚੰਗੀ ਤਰ੍ਹਾਂ ਨਾਲ ਪਤਾ ਨਹੀਂ ਲੱਗਦਾ ਕਿ ਪਾਤਰ ਦੇ ਬਾਰੇ ਅਸੀਂ ਕਿਵੇਂ ਲਿਖਣਾ ਹੈ, ਤਾਂ ਉਹਦੇ ਵਿੱਚ ਤੁਸੀਂ ਦੋ ਕੈਟਾਗਰੀਜ਼ ਪਾਤਰਾਂ ਦੀਆਂ ਬਣਾ ਲਓ। ਆਮ ਤੌਰ 'ਤੇ ਇਕਾਂਗੀ ਹੋਵੇ ਜਾਂ ਨਾਵਲ ਹੋਵੇ, ਪਾਤਰ ਹੈ ਜਿਹੜੇ ਉਹ ਦੋ ਤਰ੍ਹਾਂ ਦੇ ਹੀ ਹੁੰਦੇ ਆ, ਚੰਗੇ ਪਾਤਰ ਹੋਣਗੇ ਜਾਂ ਮਾੜੇ ਪਾਤਰ ਹੋਣਗੇ। ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਪਾਤਰ ਹੈ ਜਿਹੜਾ, ਉਹ ਚੰਗਾ ਪਾਤਰ ਹੈ ਜਾਂ ਕਿ ਇਹ ਮਾੜਾ ਪਾਤਰ ਹੈ। ਹੁਣ ਚੰਗੇ ਪਾਤਰ ਨੇ ਜਿਹੜੇ, ਉਹਨਾਂ ਦੇ ਤਕਰੀਬਨ ਤਕਰੀਬਨ ਸਾਰੇ ਪੁਆਇੰਟਸ ਇੱਕੋ ਜਿਹੇ ਹੁੰਦੇ ਆ। ਜਿੰਨੇ ਵੀ ਕੋਈ ਵਿਅਕਤੀ ਚੰਗਾ ਹੋ ਸਕਦਾ ਹੈ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਹੈ ਜਿਹੜੀਆਂ ਉਹ ਹੋਣਗੀਆਂ, ਉਹ ਚੰਗੇ ਪਾਤਰ ਬਾਰੇ ਦੱਸਦੀਆਂ ਨੇ। ਜਿਹੜੇ ਮਾੜੇ ਪੁਆਇੰਟ ਹੋਣਗੇ, ਉਹ ਮਾੜੇ ਪਾਤਰ ਨੂੰ ਐਕਸਪਲੇਨ ਕਰਨਗੇ। ਜਿਵੇਂ ਚੰਗਾ ਪਾਤਰ ਹੈ ਜਿਹੜਾ, ਉਹ ਕਿਸ ਤਰ੍ਹਾਂ ਦਾ ਹੋਊਗਾ? ਉਹ ਮਿਹਨਤੀ ਹੋਊਗਾ, ਅਸੀਂ ਹੈਡਿੰਗ ਬਣਾ ਸਕਦੇ ਹਾਂ, ਮਿਹਨਤੀ ਵਿਅਕਤੀ। ਉਹ ਆਪਣੀਆਂ ਜ਼ਿੰਮੇਵਾਰੀਆਂ ਸਮਝਦਾ ਹੋਊਗਾ, ਤਾਂ ਅਸੀਂ ਹੈਡਿੰਗ ਬਣਾ ਸਕਦੇ ਹਾਂ ਕਿ ਆਪਣੀਆਂ ਜ਼ਿੰਮੇਵਾਰੀਆਂ ਸਮਝਣ ਵਾਲਾ ਵਿਅਕਤੀ। ਜਾਂ ਇਸ ਤੋਂ ਇਲਾਵਾ ਹੋਰ ਵੱਖੋ ਵੱਖਰੇ, ਜਿਵੇਂ ਆਪਣੇ ਪਰਿਵਾਰ ਨੂੰ ਪਿਆਰ ਕਰਨ ਵਾਲਾ ਜਾਂ ਪਰਿਵਾਰ ਦੀ ਪਰਵਾਹ ਕਰਨ ਵਾਲਾ। ਇਸ ਤੋਂ ਇਲਾਵਾ ਅੱਗੇ ਅਸੀਂ ਕਹਿ ਸਕਦੇ ਹਾਂ ਕਿ ਦੂਜਿਆਂ ਨੂੰ ਬਾਰੇ ਚੰਗਾ ਸੋਚਣ ਵਾਲਾ, ਦੂਜਿਆਂ ਦੀਆਂ ਭਾਵਨਾਵਾਂ ਦੀ ਕਦਰ ਕਰਨ ਵਾਲਾ, ਦੂਸਰਿਆਂ ਦੇ ਜਿਹੜੇ ਕੰਮ ਹੈ ਉਹਨਾਂ ਵੱਲ ਧਿਆਨ ਦੇਣ ਵਾਲਾ। ਤਾਂ ਇਸ ਤਰ੍ਹਾਂ ਨਾਲ ਇੱਕ ਲਿਸਟ ਬਣਾ ਲਓ ਕਿ ਚੰਗੇ ਵਿਅਕਤੀ 'ਚ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਹੈ। ਪਹਿਲਾਂ ਤੁਸੀਂ ਉਹ ਲਿਸਟ ਬਣਾਓ, ਆਪਾਂ ਫੇਰ ਇਸ ਨੂੰ ਦੁਬਾਰਾ ਤੋਂ ਕੰਟੀਨਿਊ ਕਰਦੇ ਹਾਂ। ਇੱਕ ਲਿਸਟ ਬਣਾਓ ਕਿ ਇਹਦੇ ਵਿੱਚ ਚੰਗੇ ਕਿਸੇ ਵਿਅਕਤੀ ਦੇ ਵਿੱਚ ਕਿਹੜੇ-ਕਿਹੜੇ ਗੁਣ ਹੋ ਸਕਦੇ ਆ। ਜਦੋਂ ਤੁਸੀਂ ਉਹ ਸਾਰੀ ਲਿਸਟ ਬਣਾਓਗੇ ਤਾਂ ਅਸੀਂ ਉਹਦੇ ਆਧਾਰ 'ਤੇ ਕਿਸੇ ਵੀ ਪਾਤਰ ਦਾ ਜਿਹੜਾ ਪਾਤਰ ਚਿਤਰਨ ਹੈ, ਉਹ ਹੱਲ ਕਰ ਸਕਦੇ ਹਾਂ। ਤਾਂ ਇੱਕ ਲਿਸਟ ਬਣਾ ਕੇ ਰੱਖੋ, ਉਸ ਤੋਂ ਬਾਅਦ ਅਸੀਂ ਇਹਨੂੰ ਦੁਬਾਰਾ ਐਕਸਪਲੇਨ ਕਰਨ ਲਈ ਫਿਰ ਲਾਈਵ ਜੁੜਾਂਗੇ। Thank you.